ਯਾਰ ਗਾਂਹ ਵਾਲੀ ਜਨਰੇਸ਼ਨ ਦਾ ਬੇੜਾ ਗਰਕ ਆ ਕੈਨੇਡਾ ਦੇ ਵਿੱਚ ਜਮਾਂ। ਹੁਣ ਨਨੈਮੋ ਤੋਂ ਖਬਰ ਆ ਕਿ hospital ਦੇ ਵਿੱਚ ਮੂਹਰੇ ਵੈਂਡਰ ਕਿੱਟ ਮਸ਼ੀਨ ਲਾਈ ਗਈ ਆ, ਜਿਹਦੇ ਵਿੱਚ ਡਰੱਗ ਜਿਹੜੇ ਯੂਜ਼ ਹੁੰਦੇ ਆ, ਸਾਰੀ ਡਰੱਗ ਕਿਸੇ ਵੀ ਤਰ੍ਹਾਂ ਦੀ, ਚਾਹੇ ਹਾਰਡ ਕੋਕੇਨ ਆ, ਚਿੱਟਾ ਆ, ਜਿੰਨੇ ਵੀ ਤਰ੍ਹਾਂ ਦਾ ਨਸ਼ਾ ਆ, ਹਰ ਇੱਕ ਨਸ਼ੇ ਦੀਆਂ ਕਿੱਟਾਂ ਫ੍ਰੀ ਮਿਲਿਆ ਕਰਨਗੀਆਂ। ਹੁਣ ਹਸਪੀਟਲਾਂ ਦੇ ਮੂਹਰੇ ਮਸ਼ੀਨਾਂ ਲਾਈਆਂ ਗਈਆਂ ਵਾ। ਤੁਸੀਂ ਦੇਖ ਲਓ ਵੀ ਜੇ ਤੁਸੀਂ hospital ਜਾਂਦੇ ਆ ਨਾ, ਤੁਹਾਨੂੰ ਪਾਰਕਿੰਗ ਦਾ ਪੇ ਕਰਨਾ ਪੈਂਦਾ ਆ, ਤੁਹਾਨੂੰ ਪਾਣੀ ਦੀ ਬੋਟਲ ਲੈਣੀ ਆ, ਤੁਸੀਂ ਕੋਕ ਲੈਣਾ, ਚਿਪਸ ਲੈਣਾ, ਕੁਛ ਵੀ ਖਾਣਾ ਪੀਣਾ ਮੂਹਰੇ ਵੈਂਡਰ ਮਸ਼ੀਨਾਂ ਤੋਂ ਜੇ ਲੈਣਾ ਤਾਂ ਤੁਹਾਨੂੰ ਪੇ ਕਰਨਾ ਪੈਂਦਾ ਆ। ਅਤੇ ਜਿਹੜਾ ਨਸ਼ੇ ਦੀਆਂ ਕਿੱਟਾਂ ਆ, ਉਹ ਤੁਹਾਨੂੰ ਫ੍ਰੀ ਦਿੱਤੀਆਂ ਜਾ ਰਹੀਆਂ ਤੁਹਾਡੇ ਬੱਚਿਆਂ ਨੂੰ। ਪਹਿਲੀ ਗੱਲ ਇਹ ਵੀ hospital ਦੇ ਵਿੱਚ ਲੋਕ ਆਪਦੇ ਇਲਾਜ ਵਾਸਤੇ ਆਉਂਦੇ ਆ। hospital ਇੱਕ ਇਹੋ ਜਿਹੀ ਜਗ੍ਹਾ ਆ ਜਿੱਥੇ ਤੁਸੀਂ ਬਿਮਾਰ ਹੋਏ ਜਾਂਦੇ ਆ, ਅਤੇ ਉਸ ਜਗ੍ਹਾ ਦੇ ਉੱਪਰ ਨਸ਼ੇ ਦੀਆਂ ਕਿੱਟਾਂ ਦਾ ਕੀ ਕੋਈ ਮਤਲਬ ਬਣਦਾ ਆ? ਅੱਗੇ ਵੀ ਮੈਂ ਵੀਡੀਓ ਪਾਈ ਸੀ ਜੇ ਸਕੂਲਾਂ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ ਸੀਗੀ, ਹੈ ਨਾ, ਉਹ ਵੀ ਸੇਮ ਚੀਜ਼ ਸੀ ਕਿ ਕਿੱਟਾਂ ਲਿਆ ਕੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਸਮਝਾਇਆ ਜਾਂਦਾ ਸੀ ਕਿ ਤੁਸੀਂ ਓਵਰਡੋਜ਼ ਹੋਣ ਤੋਂ ਕਿਵੇਂ ਬਚਣਾ ਆ, ਨਸ਼ਾ ਕਿਵੇਂ ਛੱਡਣਾ, ਨਸ਼ੇ ਤੋਂ ਦੂਰ ਰਹਿਣਾ, ਇਹ ਮਾੜੀ ਚੀਜ਼ ਆ। ਇਸ ਚੀਜ਼ ਬਾਰੇ ਨਹੀਂ ਪੜ੍ਹਾਉਣਾ, ਇਹ ਪੜ੍ਹਾਉਣਾ ਵੀ ਨਸ਼ਾ ਕਰ ਲਓ ਪਰ ਓਵਰਡੋਜ਼ ਹੋ ਕੇ ਨਾ ਮਰੋ। ਉਹਦੇ ਵਾਸਤੇ ਸਿਖਲਾਈ ਦੇ ਰਹੇ ਆ ਵੀ ਤੁਸੀਂ ਇੰਨੀ ਮਾਤਰਾ ਦੇ ਵਿੱਚ ਨਸ਼ਾ ਲੈਣਾ ਅਤੇ ਇਸ ਤਰੀਕੇ ਦੇ ਨਾਲ ਲੈਣਾ ਆ, ਅਤੇ ਨਸ਼ਾ ਲੈਣਾ ਆ ਅਤੇ ਜਿਹੜੀਆਂ ਉਹ ਸਟਰੋਅ ਹੁੰਦੀਆਂ ਆ ਜਾਂ ਸਪੂਨ ਹੁੰਦਾ ਵੀ ਉਹ ਜਿਹੜੇ ਟੂਲ ਆ, ਉਹ ਕਿੱਟਾਂ ਵਾ, ਉਹ ਤੁਹਾਡੇ ਕੋਲ ਆਪੋ ਆਪਣੀਆਂ ਚਾਹੀਦੀਆਂ ਵੀ ਤੁਹਾਨੂੰ ਹੋਰ ਕੋਈ ਬਿਮਾਰੀ ਨਾ ਲੱਗ ਜੇ ਇੱਕ ਦੂਸਰੇ ਤੋਂ। ਤੁਸੀਂ ਦੇਖ ਲਓ ਇਹ ਗੱਲਾਂ ਕਿੱਧਰ ਨੂੰ ਜਾਂਦੀਆਂ ਇਹ। ਸੋ ਆਉਣ ਵਾਲੀ ਜਨਰੇਸ਼ਨ ਦਾ ਯਾਰ ਇਹਨਾਂ ਨੇ ਬੇੜਾ ਬਿਲਕੁਲ ਗਰਕ ਕਰਤਾ, ਖਤਮ ਆ। ਤੁਸੀਂ ਇਮੇਜਿਨ ਕਰਕੇ ਦੇਖੋ ਕਿ ਇੱਕ ਪਾਸੇ ਨਸ਼ਾ ਆ, ਜੇ ਨਸ਼ੇ ਦੇ ਵਿੱਚ ਪਝੱਤਰ ਪਰਸੈਂਟ ਵੜ ਗਏ, ਪੱਚੀ ਰਹਿ ਗਏ, ਅਤੇ ਜਿਹੜੇ ਪੱਚੀ ਪਰਸੈਂਟ ਰਹਿ ਗਏ ਬੱਚੇ, ਉਹ ਇਹਨਾਂ ਨੇ ਉੱਦਾਂ ਹੀ ਟਰਾਂਸ ਜੈਂਡਰ ਬਣਾ ਦੇਣੇ ਆ, ਜੈਂਡਰ ਨੂੰ ਉਹਨਾਂ ਨੂੰ ਕਨਫਿਊਜ਼ ਕਰਕੇ, ਹੈ ਨਾ। ਕਿਉਂਕਿ ਹੁਣ ਜੇ ਬਹੁਤ ਸਾਰੇ ਸਕੂਲਾਂ ਦੇ ਵਿੱਚ, ਮੈਂ ਤਾਂ ਇਹ ਕਹੂੰਗਾ ਯਾਰ ਵੱਧ ਤੋਂ ਵੱਧ ਪੰਜਾਬੀ ਸਕੂਲਾਂ 'ਚ ਲਾਓ ਪਹਿਲਾਂ ਤਾਂ ਪਹਿਲ ਦੇ ਆਧਾਰ 'ਤੇ ਬੱਚਿਆਂ ਨੂੰ, ਹੈ ਨਾ। ਅਤੇ ਉੱਥੇ ਮਾਹੌਲ ਦਾ ਫਰਕ ਆ ਬਹੁਤ, ਉੱਥੇ ਪੜ੍ਹਾਈ ਨਹੀਂ ਕਰਵਾਈ ਜਾਂਦੀ, ਹੈ ਨਾ, ਸੋਜ਼ੀ ਵਾਲੀ। ਅਤੇ ਜੇ ਬਹੁਤ ਸਾਰੇ ਸਕੂਲ ਇਹ ਕਹਿ ਰਹੇ ਆ ਕਿ ਸਾਡੇ ਸਕੂਲਾਂ 'ਚ ਨਹੀਂ ਪੜ੍ਹਾਇਆ ਜਾਂਦਾ ਜਾਂ ਇੱਦਾਂ ਉੱਦਾਂ, ਹੈ ਨਾ, ਤਾਂ ਜਿਹੜੇ ਤੁਸੀਂ ਆਪ ਹੀ ਇਹ ਚੀਜ਼ ਤੋਂ ਅੰਦਾਜ਼ਾ ਲਾ ਲਓ ਕਿ ਜੇ ਤੁਹਾਡੇ ਬੱਚੇ ਨੇ ਨੇਮ ਚੇਂਜ ਕਰਾਉਣਾ ਵਾ ਆਪਦਾ, ਜਾਂ ਜੈਂਡਰ ਪੇਪਰਾਂ ਦੇ ਵਿੱਚ ਮੇਲ ਤੋਂ ਫੀਮੇਲ ਕਰਾਉਣਾ ਆ, ਜਾਂ ਆਪਦਾ ਟਰੀਟਮੈਂਟ ਕਰਵਾਉਣਾ, ਈਵਨ ਸਰਜਰੀ ਤੱਕ ਜੇ ਕਰਵਾਉਣੀ ਆ ਉਹਨੇ, ਤਾਂ ਤੁਹਾਡੀ ਅਥਾਰਟੀ ਨਹੀਂ ਚਾਹੀਦੀ। ਈਵਨ ਸਕੂਲ ਦਾ ਤੁਹਾਨੂੰ ਦੱਸਣਾ ਵੀ ਜ਼ਰੂਰੀ ਨਹੀਂ ਹੈਗਾ। ਸਕੂਲ ਕੋਲੇ ਇੰਨੇ ਕੁ ਹੱਕ ਹੈਗੇ ਆ ਕਿ ਤੁਹਾਨੂੰ ਦੱਸੇ ਬਿਨਾਂ ਬੱਚੇ ਦੀ ਸਰਜਰੀ ਤੱਕ ਕਰਵਾ ਸਕਦੇ ਆ। ਅਤੇ ਹੁਣ ਤੁਸੀਂ ਕੀ ਸੋਚਦੇ ਆ, ਜੇ ਉਹ ਪੜ੍ਹਾਉਂਦੇ ਵੀ ਹੋਣਗੇ ਤਾਂ ਕੀ ਉਹ ਤੁਹਾਨੂੰ ਦੱਸਣਾ ਜ਼ਰੂਰੀ ਸਮਝਣਗੇ ਵੀ ਹਾਂ ਅਸੀਂ ਆਹ ਕਰਾ ਰਹੇ ਹਾਂ? ਉਹ ਕਿਉਂ ਤੁਹਾਨੂੰ ਦੱਸਣਗੇ? ਅਤੇ ਜੇ ਕਈ ਸਕੂਲਾਂ 'ਚ ਹੈ ਵੀ ਨਹੀਂ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜੇ ਕੋਈ ਟੀਚਰ ਆਉਂਦਾ ਆ, ਲਾਅ ਪਾਸ ਹੋਇਆ, ਕਿ ਉਹ ਟੀਚਰ ਜੇ ਆ ਕੇ ਕਵੇ ਕਿ ਮੈਂ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦਾ ਆ, ਤਾਂ ਸਕੂਲ ਕੋਲੇ ਕੋਈ ਰਾਈਟ ਨਹੀਂ ਹੈਗਾ, ਉਹਨੂੰ ਰੋਕ ਲੂਗਾ। ਪੜ੍ਹਾਉਣਾ ਹੀ ਪੜ੍ਹਾਉਣਾ ਉਹਨੇ।
ਸੋ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਯਾਰ ਵੀ ਕਿੱਧਰ ਨੂੰ ਜਾ ਰਹੀ ਆ ਆਉਣ ਵਾਲੀ ਜਨਰੇਸ਼ਨ ਨੂੰ, ਕਿੱਧਰ ਨੂੰ ਧੱਕ ਰਹੇ ਆ ਇਹ ਫੋਰਸਫੁਲੀ। ਅੱਗੇ ਰੌਲਾ ਪਾਉਂਦਾ ਸੀ, ਮੈਂ ਤਾਂ ਇਹ ਸੋਚਦਾ ਸੀ ਕਿ ਯਾਰ ਬੁਢਾਪੇ ਵੇਲੇ ਆਪਣਾ ਬੁਢਾਪਾ ਮਾੜਾ ਹੋਊਗਾ, ਤੇ ਪਰ ਮੈਨੂੰ ਤਾਂ ਲੱਗਦਾ ਵੀ ਇਹ ਬੱਚੇ ਆਪਦਾ ਆਪ ਹੀ ਸਾਂਭ ਲੈਣ ਹਨਾ, ਆਪਦਾ ਆਪ ਹੀ ਪਾਲ ਲੈਣ ਵੱਡੇ ਹੋ ਕੇ ਜਾਂ ਬਚਾ ਲੈਣ, ਇਹੀ ਬਹੁਤ ਵੱਡਾ ਚੈਲੰਜ ਹੈਗਾ ਇਹਨਾਂ ਵਾਸਤੇ। ਸੋ ਇਹੀ ਆ ਕਿ ਜਿਨ੍ਹਾਂ ਦੇ ਬੱਚੇ ਛੋਟੇ ਆ, ਜਿਨ੍ਹਾਂ ਦੇ ਚਲੋ ਬੱਚੇ ਵੱਡੇ ਹੋ ਗਏ ਹਨਾ, ਉਹਨਾਂ ਦਾ ਤਾਂ ਹੁਣ ਵੇਖੋ ਰੱਬ ਹੀ ਰਾਖਾ ਆ, ਪਰ ਜਿਨ੍ਹਾਂ ਦੇ ਬੱਚੇ ਛੋਟੇ ਆ ਮੈਂ ਇਹੀ ਕਹੂੰਗਾ ਟਰਾਈ ਕਰੋ ਦੋ ਚਾਰ ਪੰਜਾਂ ਸਾਲਾਂ ਦੇ ਵਿੱਚ ਵਿੱਚ ਆਪਦਾ ਪਿੱਛੇ ਸੈਟਅਪ ਕਰੋ ਪੰਜਾਬ ਦੇ ਵਿੱਚ, ਉੱਥੇ ਆਪਦਾ ਕੁਛ ਨਾ ਕੁਛ ਬਣਾਓ। ਜੇ ਪੈਲੀ ਪੱਠਾ ਹੈ ਨਹੀਂ ਗਾ, ਇੱਥੋਂ ਵਾਲੇ ਝਮੇਲਿਆਂ ਚੋਂ ਨਿਕਲੋ। ਅਤੇ ਜਿਹੜੇ ਸਟੂਡੈਂਟ ਭੈਣ ਭਰਾ ਇੱਥੇ ਜਾਂ ਹੁਣ ਨਵੇਂ ਆ ਰਹੇ ਆ ਹਨਾ, ਕਿ ਭਰਾ ਇੱਥੇ ਨਾ ਕੋਈ ਮਹਿੰਗੀ ਗੱਡੀ ਲਓ, ਨਾ ਘਰ ਬਾਰ ਦੇ ਟਰੈਪ 'ਚ ਪਾਓ, ਜਿੰਨਾ ਪੈਸਾ ਵੱਧ ਤੋਂ ਵੱਧ ਮਗਰ ਭੇਜ ਸਕਦੇ ਆ ਮਗਰ ਭੇਜੋ। ਅਤੇ ਜੇ ਤੁਹਾਡੀ ਫੈਮਿਲੀ ਇੰਡੀਆ 'ਚ ਰਹਿ ਸਕਦੀ ਆ ਤਾਂ ਉਦੋਂ ਵੀ ਬਾਹਲਾ ਵਧੀਆ ਕਿ ਚੁੱਪ ਕਰਕੇ ਆਪ ਇੱਥੇ ਕਮਾਈ ਕਰੋ, ਪੰਜ ਛੇ ਮਹੀਨੇ, ਸੱਤ ਮਹੀਨੇ, ਅੱਠ ਮਹੀਨੇ, ਨੌ ਜਿੰਨੇ ਲਾਉਣੇ ਲਾਓ, ਦੋ ਤਿੰਨ ਮਹੀਨੇ ਬੈਕ ਜਾਓ ਜਿੰਨਾ ਟਾਈਮ ਤੁਹਾਡਾ ਨਹੀਂ ਲੋਟ ਆਉਂਦਾ, ਦੋ ਚਾਰ ਪੰਜ ਸਾਲ ਇਸ ਤਰੀਕੇ ਨਾਲ ਕਮਾਈ ਕਰੋ। ਕਿਉਂਕਿ ਜੇ ਫੈਮਿਲੀ ਨਾਲ ਤੁਸੀਂ ਰਹਿੰਦੇ ਆ, ਫੈਮਿਲੀ ਨਾਲ ਤੁਸੀਂ ਇੱਥੇ ਰਹਿ ਕੇ ਸਵਾਲ ਹੀ ਨਹੀਂ ਪੈਦਾ ਹੁੰਦਾ ਤੁਸੀਂ ਪੈਸਾ ਇੱਥੋਂ ਬੈਕ ਕੱਢ ਦਿਓ। ਜੇ ਇਕੱਲੇ ਤੁਸੀਂ ਰਹੋਗੇ, ਖਰਚੇ ਤੁਹਾਡੇ ਹਿਸਾਬ ਦੇ ਹੋਣਗੇ ਕਰਕੇ ਤੁਸੀਂ ਕੁਛ ਨਾ ਕੁਛ ਬਚਾ ਲਓਗੇ, ਪਿੱਛੇ ਜੋੜ ਲਓਗੇ, ਅਤੇ ਨਹੀਂ ਬਈ ਖਤਮ ਹੀ ਆ ਕਹਾਣੀ ਹੁਣ ਮੂਹਰੇ। ਬਾਕੀ ਹੁਣ ਤੁਸੀਂ ਆਪ ਹੀ ਦੱਸੋ ਮੈਨੂੰ ਵੀ ਤੁਸੀਂ ਕੀ ਹੁਣ ਸੋਚਦੇ ਆ ਇਹ ਸਾਰੀ ਚੀਜ਼ ਬਾਰੇ ਕਿ ਹੋਸਪਿਟਲਾਂ ਦੇ ਵਿੱਚ ਡਰੱਗ ਦੀਆਂ ਫ੍ਰੀ ਕਿੱਟਾਂ ਵੰਡਣ ਦਾ ਕੋਈ ਕੀ ਮਤਲਬ ਬਣਦਾ ਆ, ਜਾਂ ਆਉਣ ਵਾਲੀ ਜਨਰੇਸ਼ਨ ਆ ਜਿਹੜੀ, ਆਉਣ ਵਾਲੇ ਬੱਚੇ ਆ ਜਿਹੜੇ ਹੁਣ ਛੋਟੇ ਆ, ਉਹਨਾਂ ਦੇ ਮੂਹਰੇ ਇਹ ਚੀਜ਼ਾਂ ਤਾਂ ਆਪਾਂ ਨੂੰ ਦਿਸੀ ਜਾਂਦੀਆਂ ਨੇ, ਦੋ ਤਿੰਨ ਚੀਜ਼ਾਂ ਤਾਂ ਬਹੁਤ ਵੱਡੀਆਂ ਵੱਡੀਆਂ ਮੁਸੀਬਤਾਂ, ਜਿਹੜਾ ਹੋਰ ਨਿਊ ਵਰਲਡ ਆਰਡਰ ਦਾ ਜਾਂ ਡਿਜੀਟਲ ਕਰੰਸੀ ਜਾਂ ਹੋਰ ਉਹ ਉਹ ਚੀਜ਼ਾਂ ਤਾਂ ਹਲੇ ਗਾਂਹ ਹੀ ਰਹਿ ਗਈਆਂ। ਆਹ ਤਾਂ ਟਾਸਕ ਆਲਰੇਡੀ ਦਿਸੀ ਜਾਂਦੇ ਨਾ ਆਪਾਂ ਨੂੰ ਮੂਹਰੇ, ਇਹ ਤਾਂ ਖੜ੍ਹੇ ਆ ਮੂਹਰੇ, ਆਏ ਖੜ੍ਹੇ ਆ ਇਹ ਤਾਂ। ਇਹਨਾਂ ਦੇ ਨਾਲ ਇਹਨਾਂ ਦੇ ਵਿੱਚੋਂ ਇਹ ਕਿਵੇਂ ਨਿਕਲਣਗੇ, ਨਿੱਕੇ ਨਿੱਕੇ ਬੱਚੇ ਕਿੱਦਾਂ ਨਿਕਲ ਕੇ, ਇੱਕ ਇਹ ਆ ਕਿ ਥੋੜ੍ਹਾ ਜਿਹਾ ਮਚਿਓਰ ਜਵਾਕ ਹੁੰਦਾ ਨਾ, ਉਹਦੇ ਵਾਸਤੇ ਹੁੰਦਾ ਚਲੋ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ ਵਾ ਜੇ ਕੋਈ ਪੰਦਰਾਂ ਵੀਹ ਸਾਲ ਪੱਚੀ ਸਾਲ, ਪਰ ਇਹ ਤਾਂ ਨਿੱਕੇ ਨਿੱਕੇ ਯਾਰ ਬੱਚੇ ਜਿਹੜੇ ਹੁਣ ਚਾਰ ਚਾਰ ਪੰਜ ਪੰਜ ਸਾਲ ਦੇ ਬੱਚੇ, ਛੇ ਛੇ ਸਾਲ ਦੇ ਬੱਚੇ ਆ, ਉਹਨਾਂ ਦੇ ਮੂਹਰੇ ਇਹ ਟਾਸਕ ਆਇਆ ਖੜ੍ਹਾ ਵਾ ਸੋਜ਼ੀ ਵਾਲਾ ਤਾਂ, ਇਹਦੇ ਤੋਂ ਬੱਚੇ ਕਿਵੇਂ ਬਚਣਗੇ, ਕਿੰਨਾ ਕੁ ਤੁਸੀਂ ਪ੍ਰੋਟੈਕਟ ਕਰ ਲਓਗੇ? ਸਕੂਲ ਤਾਂ ਭੇਜਣੇ ਹੀ ਆ, ਜੇ ਸਕੂਲ ਨਹੀਂ ਭੇਜੋਗੇ ਤਾਂ ਘਰੇ ਪੜ੍ਹਾਉਣੇ ਪੈਣੇ ਆ ਤੁਹਾਨੂੰ, ਰਾਈਟ? ਅਤੇ ਜਾਂ ਫਿਰ ਇਹੀ ਆ ਕਿ ਪੰਜਾਬੀ ਸਕੂਲਾਂ 'ਚ, ਮੈਂ ਤਾਂ ਇਹੀ ਕਹੂੰਗਾ ਕਿ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਇਹਨਾਂ ਨੂੰ ਪੰਜਾਬੀ ਸਕੂਲਾਂ 'ਚ ਲਾਓ, ਅਤੇ ਜੇ ਤੁਹਾਡਾ ਸਰਦਾ ਆ ਤਾਂ ਇਹਨਾਂ ਨੂੰ ਇੰਡੀਆ ਭੇਜੋ, ਆਪ ਇੱਥੇ ਕਮਾਈ ਕਰ ਲਓ, ਉੱਥੇ ਇੰਡੀਆ ਪੜ੍ਹਵਾ ਲਓ, ਵਧੀਆ ਰਹੋਗੇ ਜੇ ਉੱਥੇ ਸਟੱਡੀ ਕਰਾ ਲਓਗੇ, ਨਾਲੇ ਤਾਂ ਇਹ ਬਚ ਜਾਣਗੇ, ਨਾਲੇ ਤੁਹਾਡਾ ਬੁਢਾਪਾ ਬਚ ਜੂਗਾ।